ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Agam Boutique ਤੇ ਸਵਾਗਤ ਹੈ ਜੀ ਤੁਹਾਡਾ। ਹਾਂਜੀ, ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਗਲੇ ਦਾ ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ, ਤੁਸੀਂ ਸਕਰੀਨ ਦੇ ਉੱਤੇ ਦੇਖ ਹੀ ਸਕਦੇ ਹੋ। ਹਾਂਜੀ, ਅਕਸਰ ਜਦੋਂ ਆਪਾਂ ਕੋਈ ਨਵਾਂ ਸੂਟ ਲੈਂਦੇ ਹਾਂ, ਪ੍ਰਿੰਟਡ ਜਾਂ ਪਲੇਨ ਸੂਟ ਹੈ ਨਾ, ਤੇ ਆਪਾਂ ਨੂੰ ਸਾਰਿਆਂ ਨੂੰ ਚਾਅ ਹੁੰਦਾ ਵੀ ਆਪਾਂ ਕੋਈ ਨਵਾਂ ਡਿਜ਼ਾਈਨ ਬਣਾਈਏ ਆਪਣੇ ਸੂਟ ਦੇ ਉੱਤੇ। ਤੇ ਹਾਂਜੀ, ਇਹ ਡਿਜ਼ਾਈਨ ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਤੇ ਸੂਟ ਨੂੰ ਤੁਸੀਂ ਬਹੁਤ ਸੋਹਣਾ ਬਣਾ ਸਕਦੇ ਹੋ ਇਹ ਡਿਜ਼ਾਈਨ ਬਣਾ ਕੇ। ਤੇ ਇਹਦੇ ਲਈ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ। ਹਾਂਜੀ, ਪਹਿਲਾਂ ਆਪਾਂ ਗਲੇ ਨੂੰ ਕਟਿੰਗ ਕਰ ਲਾਂਗੇ ਬੁਕਰਮ ਦੇ ਉੱਤੇ ਤੇ ਉੱਤੋਂ ਚੌੜਾਈ ਆਪਾਂ 2.5 ਇੰਚ ਰੱਖਾਂਗੇ, ਠੀਕ ਹੈ। ਇੱਕ ਸਾਈਡ ਤੋਂ ਗਲੇ ਨੂੰ ਬੁਕਰਮ ਨੂੰ ਨਾ ਫੋਲਡਿੰਗ ਕਰਕੇ ਰੱਖ ਲੈਣਾ ਤੇ ਲੰਬਾਈ 7 ਇੰਚ ਰੱਖਣੀ ਹੈ, ਤੁਸੀਂ ਆਪਣੇ ਸਾਈਜ਼ ਦੇ ਅਕੋਰਡਿੰਗ ਰੱਖ ਸਕਦੇ ਹੋ। ਤੇ ਆਪਾਂ ਥੱਲੇ ਸਾਈਡ ਤੋਂ ਲੰਬਾਈ 8 ਇੰਚ ਰੱਖਣੀ ਹੈ ਤੇ ਜਿਹੜਾ ਅੰਦਰਲੀ ਸਾਈਡ ਹੈ ਨਾ ਰੱਖਿਆ ਗੈਪ, ਉਹ ਆਪਾਂ 0.75 ਇੰਚੀ ਦਾ ਰੱਖਣਾ, ਠੀਕ ਹੈ। ਫੋਲਡਿੰਗ ਕਰਕੇ ਰੱਖਣਾ ਬੁਕਰਮ ਨੂੰ ਤੇ ਇਸ ਤਰੀਕੇ ਨਾਲ ਆਪਾਂ ਕਟਿੰਗ ਕਰ ਦਾਂਗੇ ਅੰਦਰਲੀ ਸਾਈਡ ਤੋਂ ਸਾਰੀ। ਤੇ ਬਾਹਰ ਸਾਈਡ ਤੋਂ ਵੀ ਪੌਣਾ ਪੌਣਾ ਇੰਚੀ ਜਾਂ 1 ਇੰਚ ਤੱਕ ਵੀ ਤੁਸੀਂ ਰੱਖ ਸਕਦੇ ਹੋ ਬੁਕਰਮ ਤੇ ਇਸ ਤਰ੍ਹਾਂ ਕਟਿੰਗ ਕਰ ਦਾਂਗੇ ਤੇ ਆਪਣੇ ਕੋਲੇ ਇਹ ਸ਼ੇਪ ਬਣ ਕੇ ਤਿਆਰ ਹੋ ਜੂਗੀ ਗਲੇ ਦੀ। ਹਾਂਜੀ, ਹੁਣ ਆਪਾਂ ਗਲੇ ਨੂੰ ਕੱਪੜੇ ਦੇ ਉੱਤੇ ਪੇਸਟਿੰਗ ਕਰ ਲਾਂਗੇ। ਜੇ ਪੇਸਟਿੰਗ ਵਾਲਾ ਗਲਾ ਹੈ ਨਹੀਂ ਤਾਂ ਤੁਸੀਂ ਨਾਲ ਨਾਲ ਸਿਉਣ ਵੀ ਲਾ ਸਕਦੇ ਹੋ, ਜਿਵੇਂ ਇਸ ਤਰ੍ਹਾਂ ਮੈਂ ਲਾਈ ਹੋਈ ਹੈ। ਤੇ ਹੁਣ ਆਪਾਂ ਇਸ ਤਰ੍ਹਾਂ ਕਰ ਲਾਂਗੇ ਤਿਆਰ ਸਾਰਾ ਗਲਾ, ਠੀਕ ਹੈ। ਸਾਈਡਾਂ ਤੋਂ ਵੀ ਜਿਹੜਾ ਫਾਲਤੂ ਕੱਪੜਾ ਸੀ ਉਹ ਮੈਂ ਫੋਲਡਿੰਗ ਕਰ ਲਿਆ ਸੀ ਪਹਿਲਾਂ ਹੀ, ਠੀਕ ਹੈ। ਤੇ ਇਸ ਤਰੀਕੇ ਨਾਲ ਕਰ ਸਕਦੇ ਹੋ। ਹਾਂਜੀ, ਹੁਣ ਆਪਾਂ ਕਮੀਜ਼ ਦਾ ਅਗਲਾ ਪਾਸਾ ਲੈਣਾ ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਪ੍ਰੈਸ ਨਾਲ ਕਰੀਜ਼ ਬਣਾ ਲਾਂਗੇ ਤੇ ਬਿਲਕੁਲ ਸੈਂਟਰ ਕਰਕੇ, ਠੀਕ ਹੈ। ਤੇ ਆਪਾਂ ਬਿਲਕੁਲ ਸੈੱਟ ਕਰ ਲਾਂਗੇ ਤੇ ਆਪਾਂ ਸੈਂਟਰ ਦੇ ਵਿੱਚ ਕੱਟ ਵੀ ਲਾਉਣਾ ਇੱਕ, ਇਸ ਤਰ੍ਹਾਂ ਕੱਟ ਲਾ ਲੈਣਾ। ਤੇ ਹੁਣ ਆਪਾਂ ਸਿੱਧਾ ਕਰਾਂਗੇ, ਠੀਕ ਹੈ। ਸਿੱਧਾ ਕਰਨ ਤੋਂ ਬਾਅਦ ਬਿਲਕੁਲ ਸਹੀ ਕਰਕੇ ਰੱਖ ਲੈਣਾ ਤੇ ਉੱਤੇ ਆਪਾਂ ਇਹਦੇ ਗਲੇ ਨੂੰ ਰੱਖਾਂਗੇ। ਹੁਣ ਸਿਉਣ ਲਾਉਣ ਲੱਗੇ ਇਸ ਚੀਜ਼ ਦਾ ਵੀ ਧਿਆਨ ਰੱਖਣਾ ਹੈ ਕਿ ਕਮੀਜ਼ ਨੂੰ ਸਿੱਧਾ ਕਰਕੇ ਰੱਖਣਾ, ਠੀਕ ਹੈ। ਤੇ ਜਿਹੜਾ ਆਪਾਂ ਗਲਾ ਤਿਆਰ ਕਰਿਆ ਸੀ ਇਹਨੂੰ ਆਪਾਂ ਉਲਟੀ ਸਾਈਡ, ਮਤਲਬ ਪੁੱਠੀ ਸਾਈਡ ਰੱਖਣੀ ਹੈ ਉਤਲੇ ਪਾਸੇ ਕਰਕੇ, ਠੀਕ ਹੈ। ਦੋਨਾਂ ਨੂੰ ਇਸ ਤਰੀਕੇ ਨਾਲ ਰੱਖ ਲੈਣਾ ਤੇ ਜਮਾ ਸੈਂਟਰ ਨੂੰ ਸੈਂਟਰ ਦੇ ਨਾਲ ਮਿਲਾ ਦੇਣਾ। ਜਿਵੇਂ ਹੁਣ ਗਲੇ ਦਾ ਵੀ ਆਪਾਂ ਸੈਂਟਰ ਕਰਿਆ ਹੋਇਆ ਸੀ ਹੈ ਨਾ, ਇਹਨਾਂ ਨੂੰ ਸੈਂਟਰ ਕਰ ਲਾਂਗੇ। ਤੇ ਹੁਣ ਵਿਚਾਲੇ ਤੁਸੀਂ ਪਿੰਨਾਂ ਵੀ ਲਾ ਸਕਦੇ ਹੋ ਤੇ ਜਮਾ ਐਂਡ ਤੱਕ ਸਿਉਣ ਵੀ ਲਾ ਸਕਦੇ ਹੋ, ਠੀਕ ਹੈ। ਤੇ ਫਿਰ ਆਪਾਂ ਸਿਲਾਈ ਲਾਵਾਂਗੇ। ਇਸ ਤਰ੍ਹਾਂ ਪਿੰਨਾਂ ਲਾ ਲਈਆਂ ਸੀ ਮੈਂ ਤਾਂ, ਤੇ ਹੁਣ ਸਾਈਡ ਤੋਂ ਜਮਾ ਸਿਲਾਈ ਲਾਉਣੀ ਹੈ। ਹੁਣ ਬਿਲਕੁਲ ਬੁਕਰਮ ਦੇ ਨਾਲ ਨਾਲ ਕਰਕੇ ਸਿਲਾਈ ਲਾਉਣੀ ਹੈ, ਕੋਈ ਆਪਾਂ ਇੱਧਰ ਉੱਧਰ ਨਹੀਂ ਕਰਨੀ, ਬੁਕਰਮ ਦੇ ਉੱਤੇ ਨਹੀਂ ਚੜਾਉਣੀ। ਜੇ ਹੁਣ ਬੁਕਰਮ ਦੇ ਉੱਤੇ ਇੱਕ ਪਾਸੇ ਚੜ੍ਹਾ ਕੇ ਲਾਤੀ, ਇੱਕ ਪਾਸੇ ਥੱਲੇ ਉਤਾਰਤੀ ਹੈ ਨਾ, ਤੇ ਉਹਦੇ ਨਾਲ ਨਾ ਗਲੇ ਦੀ ਸ਼ੇਪ ਸਹੀ ਨਹੀਂ ਆਉਂਦੀ ਗੀ ਤੇ ਵੱਧ ਘੱਟ ਹੋ ਕੇ ਗਲੇ ਦੀ ਸ਼ੇਪ ਖਰਾਬ ਹੋ ਜਾਂਦੀ ਹੈ। ਤੁਸੀਂ ਬਿਲਕੁਲ ਧਿਆਨ ਨਾਲ ਸਿਲਾਈ ਲਾਉਣੀ ਹੈ, ਠੀਕ ਹੈ। ਹੁਣ ਸੈਂਟਰ ਨੂੰ ਸੈਂਟਰ ਦੇ ਨਾਲ ਮਿਲਾ ਕੇ ਇਸ ਤਰ੍ਹਾਂ ਰੱਖ ਲੈਣਾ, ਵਧੀਆ ਤਰੀਕੇ ਨਾਲ ਸਿਲਾਈ ਲਾਉਣੀ ਹੈ।
ਹੁਣ ਗਲੇ ਨੂੰ ਲਾਉਣ ਤੋਂ ਬਾਅਦ ਜਿਹੜਾ ਅੰਦਰਲਾ ਕੱਪੜਾ ਐਕਸਟਰਾ ਉਹਨੂੰ ਆਪਾਂ ਕਟਿੰਗ ਕਰ ਦਾਂਗੇ। ਅਤੇ ਕਟਿੰਗ ਕਰਨ ਤੋਂ ਪਹਿਲਾਂ ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਵੀ ਸਾਈਡਾਂ ਤੋਂ ਗਲੇ ਨੂੰ ਨਾਪ ਲੈਣਾ, ਠੀਕ ਹੈ, ਵੀ ਇੱਕੋ ਜਿਹਾ ਲੱਗਿਆ ਜਾਂ ਨਹੀਂ। ਜੇ ਵੱਧ ਘੱਟ ਹੈਗਾ ਤਾਂ ਉਸਨੂੰ ਪਹਿਲਾਂ ਹੀ ਠੀਕ ਕਰਕੇ ਲਾ ਲਓ। ਜੇ ਤੁਸੀਂ ਇਸ ਚੀਜ਼ ਦਾ ਧਿਆਨ ਨਾ ਰੱਖੋਗੇ ਤਾਂ ਕੀ ਇਹ ਗਲਾ ਤੁਹਾਡਾ ਟੇਢਾ ਜਾਊਗਾ ਅਤੇ ਟੇਢਾ ਲੱਗਿਆ ਬਿਲਕੁਲ ਸੋਹਣਾ ਵੀ ਨਹੀਂ ਲੱਗਦਾ ਅਤੇ ਪਾਇਆ ਵੀ ਖਰਾਬ ਹੋ ਜਾਂਦਾ, ਸੂਟ ਦੀ ਫਿਟਿੰਗ ਵੀ ਖਰਾਬ ਹੋ ਜਾਂਦੀ ਹੈ। ਹੁਣ ਸਾਰਾ ਆਪਾਂ ਐਕਸਟਰਾ ਕੱਪੜਾ ਕਟਿੰਗ ਕਰ ਦਾਂਗੇ, ਠੀਕ ਹੈ। ਦੋਨੇ ਪਾਸਿਆਂ ਤੋਂ ਧਿਆਨ ਨਾਲ ਕੱਟਣਾ ਵੀ ਕਿਤੇ ਕਮੀਜ਼ ਦਾ ਕੱਪੜਾ ਨਾਲ ਨਾ ਕੱਟਿਆ ਜਾਵੇ ਸਾਈਡ ਤੋਂ, ਬਸ ਉਹ ਇੱਕ ਪਾਸੇ ਕਰ ਦੇਣਾ। ਅਤੇ ਕੱਟਣ ਤੋਂ ਬਾਅਦ ਇਹ ਆਪਾਂ ਨਾਲ ਨਾਲ ਛੋਟੇ ਛੋਟੇ ਕੱਟ ਲਾਉਣੇ ਆ। ਇੱਕ ਤਾਂ ਬਿਲਕੁਲ ਥੱਲੇ ਵਾਲੀ ਸਾਈਡ ਤੋਂ ਲਾਉਣੇ ਆ, ਕੰਨੀ ਦੇ ਉੱਤੋਂ ਵੀ ਆਪਾਂ ਨੂੰ ਫੋਲਡਿੰਗ ਕਰਨ 'ਚ ਆਸਾਨੀ ਹੋ ਜੇ, ਅਤੇ ਇੱਕ ਜਿੱਥੇ ਆਪਾਂ ਗੁਲਾਈ ਦਿੱਤੀ ਹੋਈ ਹੈ ਗਲੇ ਦੀ ਉੱਥੋਂ ਵੀ ਆਪਾਂ ਕੱਟ ਲਾਉਣੇ ਆ ਛੋਟੇ ਛੋਟੇ, ਠੀਕ ਹੈ। ਇਹਦੇ ਨਾਲ ਆਪਾਂ ਨੂੰ ਫੋਲਡਿੰਗ ਕਰਨ ਦੇ ਵਿੱਚ ਆਸਾਨੀ ਹੋ ਜਾਂਦੀ ਹੈ ਗਲੇ ਨੂੰ, ਠੀਕ ਹੈ। ਹੁਣ ਜਦੋਂ ਆਪਾਂ ਇਹ ਛੋਟੀਆਂ ਛੋਟੀਆਂ ਗੱਲਾਂ ਨੂੰ ਧਿਆਨ 'ਚ ਰੱਖਾਂਗੇ ਫਿਰ ਹੀ ਆਪਾਂ ਸੂਟ ਨੂੰ ਵਧੀਆ ਤਰੀਕੇ ਨਾਲ ਬਣਾ ਸਕਦੇ ਹਾਂ, ਪੂਰੀ ਫਿਨਿਸ਼ਿੰਗ ਦੇ ਨਾਲ ਬਣਾ ਸਕਦੇ ਹਾਂ। ਅਤੇ ਹੁਣ ਆਪਾਂ ਇਸ ਨੂੰ ਸਿੱਧਾ ਕਰ ਲਾਂਗੇ, ਇਸ ਤਰ੍ਹਾਂ ਬਿਲਕੁਲ ਸਿੱਧਾ ਕਰ ਲੈਣਾ, ਠੀਕ ਹੈ। ਅਤੇ ਬਿਲਕੁਲ ਨਾਲ ਨਾਲ ਸਿਲਾਈ ਲਾਉਣੀ ਹੈ। ਇੱਥੇ ਨਾਲ ਨਾਲ ਵੀ ਲਾ ਸਕਦੇ, ਜੇ ਤੁਸੀਂ ਚਾਹੁੰਦੇ ਹੋ ਵੀ ਸਾਈਡਾਂ 'ਤੇ ਮੋਟੀ ਸਿਲਾਈ ਲਾਉਣੀ ਹੈ, ਹੈ ਨਾ, ਵੱਡੀ, ਤਾਂ ਤੁਸੀਂ ਉਹ ਸਿਲਾਈ ਵੀ ਸਾਈਡ ਦੇ ਉੱਤੇ ਵੀ ਲਾ ਸਕਦੇ ਹੋ। ਅਤੇ ਹੁਣ ਮੈਂ ਬਿਲਕੁਲ ਨਾਲ ਨਾਲ ਕਰਕੇ ਸਿਲਾਈ ਲਾਉਂਗੀ ਇਹਦੇ 'ਤੇ, ਠੀਕ ਹੈ। ਅਤੇ ਕੱਪੜੇ ਨੂੰ ਸਿੱਧਾ ਹੀ ਰੱਖਣਾ, ਜਿਵੇਂ ਸ਼ੇਪ ਬਣੀ ਆ ਉਸੇ ਤਰੀਕੇ ਨਾਲ ਰੱਖਣਾ, ਕੱਪੜੇ ਨੂੰ ਇੱਧਰ ਉੱਧਰ ਨਹੀਂ ਕਰਨਾ। ਹੁਣ ਨਾਲ ਨਾਲ ਬਿਲਕੁਲ ਸਾਰੀ ਸਿਉਣ ਲਾ ਲੈਣੀ ਆ ਬਿਲਕੁਲ ਧਿਆਨ ਦੇ ਨਾਲ। ਹੁਣ ਆਪਾਂ ਗਲੇ ਨੂੰ ਇਸ ਤਰੀਕੇ ਨਾਲ ਬਣਾ ਲਾਂਗੇ। ਅਤੇ ਇਹ ਮੈਂ ਫੱਟੀ ਤਿਆਰ ਕਰੀ ਸੀ, ਜਿਹੜੇ ਆਪਾਂ ਛੋਟੇ ਛੋਟੀਆਂ ਫੱਟੀਆਂ ਬਣਾਈਆਂ ਸੀ ਨਾ ਗਲੇ ਦੇ ਉੱਤੇ ਲਾਉਣ ਵਾਸਤੇ, ਇਹ ਆਪਾਂ ਇਸ ਤਰ੍ਹਾਂ ਪੀਸ ਕੱਟ ਲੈਣੇ ਆ, ਠੀਕ ਹੈ। ਹੁਣ 1.5 ਇੰਚ ਦਾ ਗੈਪ ਹੈਗਾ ਗਲੇ ਦਾ, ਠੀਕ ਹੈ, ਅਤੇ ਆਪਾਂ 1 ਇੰਚ ਵੱਧ ਲਾਵਾਂਗੇ, ਹਾਫ ਇੰਚ ਇੱਕ ਪਾਸੇ ਛੱਡਣਾ, ਹਾਫ ਇੰਚ ਦੂਜੇ ਪਾਸੇ ਤੋਂ ਛੱਡਣਾ, ਠੀਕ ਹੈ। ਅਤੇ ਇਹਨੂੰ ਆਪਾਂ ਕਟਿੰਗ ਕਰ ਲਾਂਗੇ, ਛੋਟੇ ਛੋਟੇ ਪੀਸ ਇਸ ਤਰ੍ਹਾਂ ਕੱਟ ਕਰ ਲਾਂਗੇ 2.5-2.5 ਇੰਚ ਦੇ, 2.5 ਜਾਂ 2.25 ਬਹੁਤ ਹੋਣਗੇ। ਅਤੇ ਇਸ ਤਰ੍ਹਾਂ ਆਪਾਂ ਕਟਿੰਗ ਕਰ ਲਾਂਗੇ, ਇਸ ਤਰ੍ਹਾਂ ਪੀਸ ਕੱਟ ਲੈਣੇ ਆ, ਠੀਕ ਹੈ। ਅਤੇ ਹੁਣ ਆਪਾਂ ਇਹਨਾਂ ਨੂੰ ਲਾਵਾਂਗੇ। ਅਤੇ ਇਹਦੇ ਵਾਸਤੇ ਪਹਿਲਾਂ ਥੱਲੇ ਵਾਲੇ ਪਾਸੇ ਕੱਪੜਾ ਲਾਉਣਾ, ਇਹ ਤਾਂ ਸ਼ਰਟ ਨਾਲ ਦਾ ਹੀ ਹੈ, ਇਹਦੇ ਨਾਲ ਦਾ ਹੀ ਲਾਉਣਾ। ਅਤੇ ਉਹ ਜਿਹੜੀ ਪੱਟੀ ਬਣਾਈ ਆ ਆਪਾਂ ਉਹ ਹੈਗੀ ਹੈ ਸਲਵਾਰ ਦੇ ਕੱਪੜੇ ਦੀ, ਠੀਕ ਹੈ। ਇਸ ਤਰ੍ਹਾਂ ਲਾ ਲਾਂਗੇ ਬਿਲਕੁਲ ਨਾਲ ਨਾਲ ਕਰਕੇ, ਬਸ ਥੋੜ੍ਹਾ ਥੋੜ੍ਹਾ ਜਿਹਾ ਗੈਪ ਹੀ ਰੱਖਣਾ ਸਾਰਿਆਂ ਦੇ ਵਿੱਚ, ਗੈਪ ਨੂੰ ਸੇਮ ਹੀ ਰੱਖਣਾ, ਵੱਧ ਘੱਟ ਨਹੀਂ ਰੱਖਣਾ, ਠੀਕ ਹੈ। ਹੁਣ ਸਾਰੀਆਂ ਫੱਟੀਆਂ ਆਪਾਂ ਲਾ ਲਾਂਗੇ ਸ਼ੁਰੂ ਤੋਂ ਲੈ ਕੇ ਲਾਸਟ ਤੱਕ। ਬਸ ਇਹਨਾਂ ਦਾ ਗੈਪ ਇੱਕੋ ਜਿਹਾ ਰੱਖਣਾ ਅਤੇ ਧਿਆਨ ਨਾਲ ਲਾਉਣੀਆਂ ਵੀ ਇੱਧਰ ਉੱਧਰ ਨਾ ਹੋਣ ਜਾਂ ਟੇਢੀਆਂ ਨਾ ਲੱਗਣ, ਸਿੱਧੀਆਂ ਲਾਉਣੀਆਂ ਬਿਲਕੁਲ।
ਹੁਣ ਦੂਜੇ ਪਾਸੇ ਤੇ ਆਪਾਂ ਕਿਵੇਂ ਲਾਉਣੀ ਹੈ, ਇਹ ਚੀਜ਼ ਦਾ ਧਿਆਨ ਰੱਖਣਾ। ਦੇਖੋ ਹੁਣ ਇਹਨੂੰ ਬਿਲਕੁਲ ਜਿਵੇਂ ਸਿੱਧੀ ਬਣੀ ਹੈ, ਇਹਨੂੰ ਸਿੱਧੀ ਕਰਕੇ ਨਹੀਂ ਲਾਉਣਾ, ਠੀਕ ਹੈ, ਥੋੜ੍ਹੀ ਜਿਹੀ ਢਿੱਲੀ ਛੱਡਣੀ ਆ, ਠੀਕ ਹੈ। ਇਹ ਫੱਟੀ ਬਣੀ ਹੈ ਜਿਹੜੀ, ਇਹਨੂੰ ਥੋੜ੍ਹਾ ਜਿਹਾ ਢਿੱਲਾ ਕਰਕੇ ਫੇਰ ਲਾਉਣਾ, ਬਰਾਬਰ ਕਰਕੇ, ਤੇ ਫਿਰ ਉੱਤੇ ਸਿਉਣ ਲਾਉਣੀ ਹੈ, ਠੀਕ ਹੈ। ਕਿਉਂਕਿ ਇਹਦੇ ਵਿੱਚ ਸਾਈਡਾਂ 'ਤੇ ਬਟਨ ਵੀ ਲਾ ਸਕਦੇ ਹਾਂ ਆਪਾਂ ਜਾਂ ਸਿੱਧੀਆਂ ਚਿੜੀਆਂ ਜਿਹੀਆਂ ਬਣਾਉਣੀਆਂ, ਉਹਦੇ ਕਰਕੇ ਆਪਾਂ ਢਿੱਲਾ ਛੱਡਿਆ, ਠੀਕ ਹੈ। ਜੇ ਹੁਣ ਆਪਾਂ ਪਹਿਲਾਂ ਹੀ ਟਾਈਟ ਕਰਕੇ ਲਾ ਦਾਂਗੇ ਤਾਂ ਉਸ ਤਰ੍ਹਾਂ ਸ਼ੇਪ ਨਹੀਂ ਬਣਨੀ, ਠੀਕ। ਇਸ ਤਰ੍ਹਾਂ ਗਲਾ ਬਣ ਕੇ ਤਿਆਰ ਹੋ ਜਾਊਗਾ, ਠੀਕ ਹੈ। ਤੇ ਹੁਣ ਆਪਾਂ ਉੱਪਰ ਲੈਸ ਲਾਉਣੀ ਹੈ ਤੇ ਇਹ ਲੈਸ ਆਪਾਂ ਉੱਤੇ ਰੱਖ ਕੇ ਲਾਉਣੀ ਹੈ, ਠੀਕ ਹੈ। ਤੇ ਇਹਨੂੰ ਲੈਸ ਨੂੰ ਹੁਣ ਸਿੱਧਾ ਕਰਕੇ ਰੱਖ ਲਾਂਗੇ, ਉਤਲੇ ਪਾਸੇ ਬਾਹਰਲੀ ਸਾਈਡ ਨੂੰ ਮੂੰਹ ਕਰਨਾ ਲੈਸ ਦਾ, ਠੀਕ ਹੈ। ਇੱਥੇ ਲਾ ਦਾਂਗੇ। ਲੈਸ ਦੇ ਉੱਤੇ ਵੀ ਜ਼ਿਆਦਾ ਬਰੀਕ ਸਿਉਣ ਨਹੀਂ ਲਾਉਣੀ ਹੁੰਦੀ, ਥੋੜ੍ਹੀ ਠੀਕ ਜਿਹੀ ਸਿਉਣ ਲਾ ਸਕਦੇ ਹੋ। ਤੇ ਇਹ ਲੈਸ ਨੂੰ ਕੀ ਗੁੰਮ ਕਰਕੇ ਵੀ ਲਾ ਸਕਦੇ ਹਾਂ, ਜਿਵੇਂ ਪਹਿਲਾਂ ਹੀ ਆਪਾਂ ਬੁਕਰਮ ਦੇ ਵਿੱਚ ਗਲੇ ਦੇ ਵਿੱਚ ਲਾ ਸਕਦੇ ਹਾਂ, ਠੀਕ ਹੈ। ਤੇ ਇਹ ਆਪਾਂ ਉੱਤੇ ਕਰਕੇ ਲਾਈ ਹੈ, ਉਹ ਤੁਹਾਡੀ ਚੋਇਸ ਹੈ ਵੀ ਤੁਸੀਂ ਕਿਸੇ ਵੀ ਤਰੀਕੇ ਨਾਲ ਲਾ ਸਕਦੇ ਹੋ, ਗੁੰਮ ਕਰਕੇ ਲਾਉਣੀ ਹੈ ਜਾਂ ਉੱਪਰ ਰੱਖ ਕੇ ਲਾਉਣੀ ਹੈ। ਲਾਸਟ ਤੱਕ ਲਾ ਲਾਂਗੇ ਆਪਾਂ। ਤੇ ਹੁਣ ਆਪਾਂ ਇਸੇ ਲੈਸ ਦੇ ਉੱਤੇ ਦੂਜੀ ਸਿਉਣ ਲਾਉਣੀ ਹੈ, ਠੀਕ ਹੈ। ਨਾਲ ਨਾਲ ਪਾਸੇ ਵੀ ਲੈਸ ਉੱਪਰ ਨੂੰ ਨਾ ਉੱਠੇ, ਠੀਕ ਹੈ। ਤੇ ਇਹਦੇ ਨਾਲ ਹੀ ਆਪਾਂ ਦੂਜੇ ਪਾਸੇ ਇੱਕ ਸਿਉਣ ਹੋਰ ਲਾ ਦਾਂਗੇ, ਬਿਲਕੁਲ ਨਾਲ ਨਾਲ ਕਰਕੇ ਧਿਆਨ ਨਾਲ ਲਾਉਣੀ ਹੈ। ਹਾਂਜੀ, ਹੁਣ ਗਲਾ ਬਣ ਕੇ ਬਿਲਕੁਲ ਤਿਆਰ ਹੈ। ਤੇ ਜਿਹੜੀਆਂ ਹੁਣ ਫੱਟੀਆਂ ਲੱਗੀਆਂ ਹੋਈਆਂ, ਇਹਦੇ ਉੱਤੇ ਆਪਾਂ ਛੋਟੇ ਛੋਟੇ ਸਿੰਪਲ ਵੀ ਇਹਨੂੰ ਫੋਲਡਿੰਗ ਜੀ ਕਰ ਸਕਦੇ ਹਾਂ, ਠੀਕ ਹੈ। ਤੇ ਇਹਦੇ ਉੱਤੇ ਛੋਟੇ ਛੋਟੇ ਮੋਤੀ ਲਾ ਕੇ ਆਪਾਂ ਸੂਟ ਨੂੰ ਵਧੀਆ ਲੁੱਕ ਵੀ ਦੇ ਸਕਦੇ ਹਾਂ, ਠੀਕ ਹੈ। ਉਹ ਆਪਣੀ ਚੋਇਸ ਹੈ, ਆਪਾਂ ਕਿਸੇ ਵੀ ਤਰੀਕੇ ਨਾਲ ਕਰ ਸਕਦੇ ਹਾਂ ਤੇ ਸੂਟ ਨੂੰ ਬਹੁਤ ਹੀ ਸੋਹਣਾ ਬਣਾ ਸਕਦੇ ਹਾਂ। ਤੇ ਹਾਂਜੀ, ਇਹ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹਾਂਜੀ, ਧੰਨਵਾਦ ਜੀ।